ਬਣਾ ਕੇ ਸ਼ੂਟ।
ਲਓ ਵੀ ਦੋਸਤੋ, ਆਪਾਂ ਕੋਠੀਆਂ ਦਾ ਪਾ ਲੈਨੇ ਆ, ਪਰ ਜਦੋਂ ਗੱਲ ਆਉਂਦੀ ਆ ਫਰਸ਼ ਲਾਉਣ ਦੀ ਹਨਾ, ਉੱਥੇ ਆ ਕੇ ਆਪਾਂ ਹੋ ਜਾਂਦੇ ਆ ਪਜਲ ਵੀ ਇੰਟਰਲੋਕ ਲਾਈਏ, ਪੱਥਰ ਲਾਈਏ ਕਿ ਕਿਵੇਂ ਲਾਈਏ, ਵਿਹੜੇ ਦੇ ਵਿੱਚ ਫਰਸ਼ ਕਿਹੜੀ ਲਾਈਏ। ਤੇ ਅੱਜ ਕੱਲ੍ਹ ਆ ਡਿਜ਼ਾਈਨ ਚੱਲਦੇ ਜਿਹੜੇ ਪਾਕਿਸਤਾਨੀ ਡਿਜ਼ਾਈਨ ਕਹਿੰਦੇ, ਇੱਟਾਂ ਦੇ ਟੇਲਾਂ ਦੇ ਬਣਦੇ ਆ। ਤੇ ਜਦੋਂ ਇਹਦਾ ਰੇਟ ਪੁੱਛਦੇ ਆ, ਲੇਬਰ ਸੁਣ ਕੇ ਆਪਾਂ ਡਰ ਜਾਂਦੇ ਆ। ਪਰ ਅੱਜ ਤੁਹਾਨੂੰ ਇੱਕ ਨੌਜਵਾਨ ਮਿਸਤਰੀ ਦੇ ਨਾਲ ਮਿਲਾਉਣ ਜਾ ਰਹੇ ਆ, ਆਪਣੇ ਪਿੰਡ ਦਾ ਮੁੰਡਾ ਬਈ, ਤੇ ਡਿਜ਼ਾਈਨ ਪਾਉਂਦਾ ਐਨ ਜਮਾਂ ਨੰਬਰ ਇੱਕ, ਤੇ ਬਾਈ ਦਾ ਰੇਟ ਵੀ ਗਾਰੰਟੀ ਹੋਊਗੀ, ਕੰਮ ਦੀ ਵੀ ਗਾਰੰਟੀ ਹੋਊਗੀ, ਤੇ ਬਹੁਤ ਹੀ ਘੱਟ ਸਮੇਂ 'ਚ ਕੰਮ ਕਰ ਦੂਗਾ। ਆਜੋ ਗੱਲਬਾਤ ਕਰਾਉਣੇ ਆ। ਮਿਸਤਰੀ ਸਾਹਿਬ, ਕੀ ਹਾਲ ਆ ਜੀ?
ਵਧੀਆ ਜੀ ਵਧੀਆ।
ਕਰੀ ਇਹਨੂੰ ਕੰਮ ਫਿਰ?
ਹਾਂਜੀ ਹਾਂਜੀ।
ਬਾਈ ਯਾਰ ਕੋਠੀਆਂ ਦਾ ਬਹੁਤ ਬੰਦੇ ਪਾਈ ਬੈਠੇ ਆ ਤੇ ਰੋਕੀ ਬੈਠੇ ਆ, ਵਿਹੜਾ ਨਹੀਂ ਪੱਕਾ ਹੋਇਆ ਹਨਾ।
ਹਾਂ, ਕੋਈ ਗੱਲ ਨਹੀਂ ਵੀਰੇ, ਆਪਾਂ ਕਰ ਦਾਂਗੇ ਹੱਲ। ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਹੋਵੇ ਆਪਾਂ ਵਧੀਆ ਰੇਟ ਤੇ ਕੰਮ ਕਰਾਂਗੇ।
ਠੀਕ ਆ ਬਾਈ। ਤੇ ਬਾਈ ਰੇਟ ਘੱਟ ਕਰਕੇ ਕੰਮ ਤਾਂ ਨਹੀਂ ਉਹ ਜਾਂ ਮਾੜਾ ਕਰਦੇ ਕਿਤੇ?
ਨਹੀਂ ਨਹੀਂ ਵੀਰੇ, ਕੰਮ ਉਵੇਂ ਹੀ ਹੋਊਗਾ, ਇੱਕ ਨੰਬਰ ਹੀ ਹੋਊਗਾ। ਜੇ ਵੇਸਟਿੰਗ ਨਹੀਂ, ਹੁਣ ਅਸੀਂ ਇਹ ਬਾਈ ਸੌ ਸਕੁਅਰ ਫੁੱਟ ਹੈ, ਇਹਦੇ ਚੋਂ ਅਸੀਂ ਅੱਧ ਲਾਈ ਬੈਠੇ ਹਾਂ, ਗਿਆਰਾਂ ਸੌ ਸਕੁਅਰ ਫੁੱਟ ਲੱਗ ਚੁੱਕਿਆ।
ਹੂੰ।
ਉਹ ਇੰਨੀ ਕੁ ਵੇਸਟਿੰਗ ਨਿਕਲੀ ਆ, ਉਹ ਵੀ ਵੇਸਟਿੰਗ ਦੇ ਅਸੀਂ ਫੁੱਲ ਤਿਆਰ ਕਰ ਦਾਂਗੇ।
ਅੱਛਾ, ਉਹਦਾ ਵੀ ਹੱਲ ਕਰ ਦਿਓਗੇ?
ਹਾਂ, ਉਹ ਵੇਸਟਿੰਗ ਦੇ ਵਿੱਚ ਲਾਇਆ ਪਿਆ ਡਿਜ਼ਾਈਨ, ਉਹ ਵੇਸਟਿੰਗ ਹੀ ਹੈ ਵੀਰੇ।
ਠੀਕ ਆ ਬਾਈ, ਇਹ ਵੀ ਬਾਈ ਦੀ ਵਧੀਆ ਗੱਲ ਆ। ਤੇ ਬਾਈ ਇਹ 'ਚ ਇੱਟ ਕਿਹੜੀ ਲੱਗਦੀ ਆ ਫਿਰ? ਬਿਜਲੀ ਵਾਲੀ ਇੱਟ ਕਹਿੰਦੇ ਹੁੰਦੇ ਲੱਗਦੀ ਆ, ਉਹ ਤਾਂ ਮਿਲਦੀ ਬਹੁਤ ਘੱਟ ਆ, ਮਹਿੰਗੀ ਬੜੀ ਪੈਂਦੀ ਆ।
ਬਿਜਲੀ ਵਾਲੀ ਇੱਟ ਤੋਂ ਵੀਰੇ ਆਪਾਂ ਨਾਰਮਲ ਇੱਟ ਵੀ ਲਾ ਸਕਦੇ ਹਾਂ, ਭੱਠੇ ਵਾਲੀ ਟਾਇਲ ਵੀ ਲੱਗ ਜਾਂਦੀ ਹੈ, ਬਿਜਲੀ ਵਾਲੀ ਇੱਟ ਵੀ ਲੱਗ ਜਾਂਦੀ ਇਹ।
ਅੱਛਾ, ਆਹ ਜਿਹੜੀ ਤੁਸੀਂ ਲਾਈ ਜਾਂਦੇ ਹੋ, ਆਹ ਬਾਈ ਦੇਖ ਲਓ, ਦੋ ਇੰਚ ਵਾਲੀ ਟਾਇਲ ਆ ਭੱਠੇ ਵਾਲੀ, ਇਹਦਾ ਹਰੇਕ ਭੱਠੇ ਤੇ ਮਿਲ ਹੀ ਜਾਂਦੀ ਆ ਬਾਈ ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਇਹਦਾ ਵੀ ਬਾਈ ਰੂੜ ਵੀ ਜਦੋਂ ਕਰਾਉਣੀ ਆ ਨਵੀਂ ਬਣ ਜੂ ਹਨਾ ਉਦੋਂ ਬਾਅਦ।
ਹਾਂ, ਕੋਈ ਪ੍ਰੋਗਰਾਮ ਆ, ਵਿਆਹ ਸ਼ਾਦੀ ਆ ਜਾਂ ਕੋਈ ਵੀ ਪ੍ਰੋਗਰਾਮ ਆਪਣਾ, ਉਦੋਂ ਰਗੜਾਈ ਕਰਾਉਣੀ ਆ, ਮੈਲੀ ਹੋ ਜੇ ਜਾਂ ਕੁਛ ਵੀ ਹੋ ਜੇ, ਰਗੜਾਈ ਕਰਾਉਣੀ ਉਦੋਂ ਪਾਲਸ਼ ਵਾਲੀ ਵੱਟੀ ਵੱਜ ਜਾਂਦੀ ਹੈ ਵੀਰੇ, ਜਮਾਂ ਨਵੀਂ ਨਿਕਲ ਆਉਂਦੀ ਹੈ।
ਹੂੰ। ਠੀਕ ਹੈ ਬਾਈ। ਲਓ ਬਾਈ, ਧੰਨਵਾਦ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਗੱਲਬਾਤ ਕਰ ਲਿਓ ਬਾਈ, ਡਿਜ਼ਾਈਨ ਵੀ ਵਧੀਆ ਪਾ ਦੂਗਾ, ਕੰਮ ਵੀ ਵਧੀਆ ਕਰੂਗਾ, ਤੇ ਬਾਈ ਦੀ ਰੇਟ ਦੀ ਵੀ ਗਾਰੰਟੀ ਹੋਊਗੀ, ਕਿਉਂਕਿ ਨਵਾਂ ਮੁੰਡਾ ਨਵਾਂ ਕੰਮ ਕਰਨ ਲੱਗਿਆ, ਸ਼ੌਂਕ ਬਾਹਲਾ ਬਾਈ ਨੂੰ ਐ ਵੀ ਮੇਰਾ ਨਾਮ ਬਣੇ, ਦੂਰ ਦੂਰ ਤੱਕ ਕੰਮ ਮੈਂ ਕਰਾਂ। ਰੇਟ ਦਾ ਕਹਿੰਦਾ ਕੋਈ ਚੱਕਰ ਨਹੀਂ, ਕਮਾਈ ਦਾ ਜਦੋਂ ਮਰਜ਼ੀ ਕਰ ਲਾ।